ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਤੁਸੀਂ ਸਾਰੇ ਜਾਣੇ ਬਹੁਤ ਪਿਆਰ ਦੇ ਰਹੇ ਹੋ Maa Putt di jodi ਨੂੰ। ਸੋ ਇਵੇਂ ਹੀ ਪਿਆਰ ਦਿੰਦੇ ਰਹੋ ਤੇ ਸਪੋਰਟ ਕਰਦੇ ਰਹੋ ਆਪਣੀ ਭੈਣ ਨੂੰ। ਸੋ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਮੈਨੂੰ। ਸੋ ਪਲੀਜ਼ ਸਪੋਰਟ ਮੀ, ਤੇ ਤੁਹਾਡੀ ਸਪੋਰਟ ਦੇ ਕਰਕੇ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ। ਸੋ ਇਵੇਂ ਹੀ ਆਪਣੀ ਭੈਣ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੋ। ਸੋ ਮੈਂ ਵੀ ਸਾਰਿਆਂ ਨੂੰ ਸਪੋਰਟ ਕਰਦੀ ਹਾਂ, ਸੋ ਤੁਸੀਂ ਵੀ ਸਾਰਿਆਂ ਨੂੰ ਸਪੋਰਟ ਕਰਿਆ ਕਰੋ ਜੀ। ਤੇ ਬਾਕੀ ਅੱਜ ਦਾ ਵਲੌਗ ਵੀ ਬਹੁਤ ਵਧੀਆ। ਮੈਂ ਡੇਲੀ ਵਲੌਗ ਪਾਉਂਦੀ ਹਾਂ, ਸੋ ਤੁਸੀਂ ਜ਼ਰੂਰ ਦੇਖਿਆ ਕਰੋ ਡੇਲੀ ਵਲੌਗ। ਤੇ ਅੱਜ ਦਾ ਵਲੌਗ ਵੀ ਬਹੁਤ ਵਧੀਆ ਵਾ, ਸੋ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਐਂਡ ਤੱਕ ਤੇ ਬਿਲਕੁਲ ਸਕਿਪ ਕਰਕੇ ਨਾ ਦੇਖਿਆ ਕਰੋ ਵਲੌਗ ਨੂੰ ਜੀ, ਫੁੱਲ ਵਾਚ ਕਰਿਆ ਕਰੋ। ਤੇ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ subscribe ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜਿਹੜੇ ਨਿਊ ਨੇ ਉਹ ਜੁਆਇਨ ਕਰ ਲੈਣ ਸਾਡੇ ਚੈਨਲ ਨੂੰ ਜੀ, ਤੇ ਜਿਹੜੇ ਪਹਿਲਾਂ ਤੋਂ ਜੁੜੇ ਹੋਏ ਆ ਸੋ ਕਮੈਂਟ ਕਰਿਆ ਕਰੋ। ਤੇ ਮੇਰੀਆਂ ਭੈਣਾਂ ਬਹੁਤ ਵਧੀਆ ਕਮੈਂਟ। ਸੋ ਤੁਹਾਨੂੰ ਅੱਜ ਦੱਸਦੇ ਆ, ਮਾਰਨਿੰਗ ਦਾ ਟਾਈਮ ਆ ਤੇ ਆਪਾਂ ਚਾਹ ਪੀ ਲਈ ਆ ਤੇ 7 ਵਜੇ ਦਾ ਟਾਈਮ ਹੋ ਗਿਆ ਵਾ। ਤੇ ਹੁਣ ਆਪਾਂ ਹਰਜੋਤ ਨੂੰ ਉਠਾ ਲਾਂਗੇ ਕਿਉਂਕਿ ਸਕੂਲ ਜਾਣਾ ਸੀ ਅੱਜ ਉਹਨੇ। ਤੇ ਸੋ ਆਪਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ ਫਤਿਹ। ਚਲੋ ਆਜੋ ਆਜੋ, ਬਰੱਸ਼ ਕਰ ਲਓ ਤੇ ਮੈਂ ਤੇਰੀ ਯੂਨੀਫਾਰਮ ਪ੍ਰੈਸ ਕਰਦੀ ਹਾਂ। ਬਰੱਸ਼ ਕਰ ਲਾ, ਠੀਕ ਆ। ਕੱਲ ਉਹਨਾਂ ਦੇ ਘਰ ਪ੍ਰੋਗਰਾਮ ਜੋਤ, ਪਤਾ? ਉਹਨਾਂ ਘਰ ਜਾਵਾਂਗੇ। ਸੋ ਮੈਂ ਆਟਾ ਸਾਨ ਕੇ ਰੱਖਿਆ, ਸੋ ਹੁਣ ਆਪਾਂ ਆਟਾ ਗੁੰਨਾਂਗੇ। ਤੇ ਇੱਥੇ ਆਪਾਂ ਚਾਹ ਬਣਾਈ ਆ। ਇੱਥੇ ਮੇਰੇ ਬਰਤਨ ਸਾਫ਼ ਕਰਨ ਵਾਲੇ, ਉਹ ਵੀ ਮੈਂ ਬਾਅਦ ਵਿੱਚ ਕਰਾਂਗੀ, ਪਹਿਲਾਂ ਹਰਜੋਤ ਦਾ ਸਕੂਲ ਦਾ ਸਾਰਾ ਕੰਮ ਕਰਨਾ ਹੈ। ਤੇ ਰੋਟੀ ਹੈਗੀ ਆ, ਕਿਹਨੂੰ ਪਾਉਣੀ?
ਉਹਨੂੰ।
ਸੋ ਇੱਥੇ ਆਪਾਂ ਆਟਾ ਗੁੰਨਣ ਡੇ ਆ ਕਿਉਂਕਿ ਹਰਜੋਤ ਨੇ ਜਾਣਾ ਸਕੂਲ, ਤੇ ਕਿਉਂਕਿ ਪਹਿਲਾਂ ਆਟਾ ਕਰ ਲਿਆ ਜੋਨ ਬੁਰਸ਼? ਲਿਆਂਦਾ ਚਾਹ? ਸੋ ਆਪਾਂ ਹੁਣ ਹਰਜੋਤ ਦੀ ਯੂਨੀਫਾਰਮ ਪ੍ਰੈਸ ਕਰਨੀ ਆ ਜੀ, ਤੇ ਆਪਾਂ ਹੁਣ ਉਹ ਕਰਾਂਗੇ। ਤੇ ਕੱਪੜੇ ਬਹੁਤ ਰੱਖੇ ਆ। ਸੋ ਗਾਇਸ, ਤੁਹਾਨੂੰ ਮੈਂ ਦੱਸਦੀ ਆ, ਇਹ ਮੈਂ ਮੋਟਾ ਸੂਟ ਲਿਆਂਦਾ ਹੈ ਤੇ ਦਿਖਾਈ ਨਹੀਂ ਦੇ ਰਿਹਾ ਨਾ ਇੱਧਰ। ਇਹ ਮੈਂ ਮੋਟਾ ਸੂਟ ਲਿਆਂਦਾ ਹੈ ਕਿਉਂਕਿ ਮੇਰੇ ਕੋਲ ਉਹ ਪਾਉਣ ਲਈ ਸੂਟ ਨਹੀਂ ਸੀ ਹੈਗਾ ਕੋਈ ਵੀ ਘਰ। ਤੇ ਸੋ ਇੱਕ ਇਹ ਵਾਲਾ ਲਿਆਂਦਾ ਹੈ, ਤੁਸੀਂ ਦੇਖ ਸਕਦੇ ਹੋ।
ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਨਾਲ। Bye bye.